ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਲੈ, ਇਹ ਕਰਦਾ ਕੀ ਏ? ਨਹੀਂ, ਕੀਤਾ ਕੀ ਜੇ?
ਮਿੱਠਾ ਪਾਇਆ ਇਹਨੇ।
ਲੂਣ ਤੁੰਨਿਆ ਮੂੰਹ 'ਚ। ਲਓ ਜੀ, ਬੰਦੇ ਦਾ ਕੰਮ ਵੇਖੋ ਯਾਰ। ਸੱਟ ਲਵਾਉਣੀ ਹੂੰ, ਸੱਟ ਲਵਾਉਣੀ ਹੂੰ। ਹੈਂ? ਲਓ ਜੀ, ਪੱਠੇ ਪਾਉਣ ਲੱਗੇ ਆਂ। ਡਰੈਸ ਕਰ ਲਈ ਅੱਜ ਚੇਂਜ, ਤੇ ਤਾਂ ਕਿ ਪਿੱਛੇ ਤੂੜੀ ਸ਼ੂੜੀ ਨਾ ਪਵੇ, ਤਾਂ ਕਰਕੇ ਡਰੈਸ ਕੀਤੀ ਚੇਂਜ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਸਵੇਰ ਸਵੇਰ ਦਾ ਟਾਈਮ ਦੇਖ ਸਕਦੇ ਹੋ, ਹਲੇ ਸੂਰਜ ਵੀ ਨਹੀਂ ਨਿਕਲਿਆ ਤੇ ਅਸੀਂ ਜੁੜ ਪਏ ਆਪਦੇ ਕੰਮ ਕਾਰ ਨੂੰ। ਸੋ ਤੁਹਾਨੂੰ ਦਿਖਾਉਂਦੇ ਆ ਤੇ ਕਿਵੇਂ ਆਪਣੀ ਰੂਟੀਨ ਅੱਜ ਚੱਲਦੀ ਆ। ਸੋ ਜੋ ਵੀ ਅੱਗੋਂ ਕੰਮ ਹੋਇਆ, ਰੂਟੀਨ ਹੋਈ, ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਸੁਬਹ ਸੁਬਹ ਚੁਆਈ ਅਸੀਂ ਕਰ ਲਈ ਸੀ, ਬੰਦਾ ਲੱਗਾ ਚੋਣ। ਸੋ ਚੱਲਦੇ ਆਂ, ਪੱਠੇ ਕੁਤਰ ਲਈਏ, ਚਾਚਾ ਆ ਗਿਆ। ਚੱਲ ਕੇ ਪੱਠੇ ਕੁਤਰਦੇ ਆਂ, ਕੁਤਰ ਕੇ ਮੱਝਾਂ ਮੁੱਝਾਂ ਨੂੰ ਪਾਉਂਦੇ ਵੀ ਆਂ ਤੇ ਆਪਦਾ ਜਿਹੜੇ ਕੰਮ ਆ ਉਹ ਕਰ ਦਿੰਦੇ ਆਂ ਸ਼ੁਰੂ। ਆਪਣੀ ਡਿਊਟੀ ਹੁੰਦੀ ਏ, ਅੱਗੋਂ ਪੱਠੇ ਹਟਾਉਣੇ ਹੁੰਦੇ ਆ। ਹਲੇ ਸੂਰਜ ਵੀ ਬਸ ਨਿਕਲਣ ਵਾਲਾ। ਚਲੋ ਵੀ, ਲਓ ਜੀ, ਹੋਇਆ ਸਾਈਡ ਤੇ। ਅੱਛਾ, ਸੁਬਹ ਸੁਬਹ ਨਾ ਇਹਨੂੰ ਪਤਾ ਨਹੀਂ ਕੀ ਏ ਕਿ ਬਾਹਰ ਆਉਂਦੀ ਬਾਹਰ। ਜਦੋਂ ਬਾਹਰ ਆਉਂਦੀ ਏ, ਉਦੋਂ ਅੰਦਰ ਨੂੰ ਤਰਸਦੀ, ਉਦੋਂ ਅੰਦਰ ਭੱਜਦੀ। ਹੁਣ ਅੰਦਰ ਹੈ ਤੇ ਉਹਨੇ ਬਾਹਰ ਜਾਣਾ। ਲਓ ਜੀ ਜਨਾਬ, ਪੱਠੇ ਪੁੱਠੇ ਆਪਣੇ ਪੈ ਗਏ ਨੇ। ਹੁਣ ਕੋਈ ਖਾਣ ਪੀਣ ਘੰਟਾ ਡੇਢ, ਆਪਾਂ ਜਿਹੜਾ ਆਪ ਹੀ ਨਾਸ਼ਤਾ ਪਾਣੀ ਕਰਨੇ ਆਂ ਤੇ ਬਾਅਦ ਚ ਇਹਨਾਂ ਨੂੰ ਪਾਣੀ ਪੂਣੀ ਡਾਹੁੰਦੇ ਆਂ। ਲਓ ਜੀ, ਸਾਡਾ ਟਾਈਮ ਹੋ ਗਿਆ ਹੁਣ ਪਾਣੀ ਪੂਣੀ ਡਾਹੁਣ ਦਾ ਮੱਝਾਂ ਨੂੰ। ਸੋ ਡਾਹੁੰਦੇ ਆਂ। ਉਹ ਮੱਝਾਂ ਚਲ ਗਈਆਂ ਅੱਗੇ, ਉਹ ਨਿਕਲ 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 ਗਈਆਂ ਈ। ਉਹਨਾਂ ਨੂੰ ਛੱਪੜੇ ਵਾੜ। ਲਓ ਜੀ, ਅੱਗੋਂ ਮਸੇ ਮੋੜ ਕੇ ਲਿਆਏ ਆਂ, ਚਲ ਗਈਆਂ ਹੁਣ ਅੱਗੇ।
اوہناں نے ایہہ کہ سانوں چرائی واسطے لے کے چلے نیں، پر اسیں پانی ڈاہنا کہ پٹھے پا تے سی۔ ہن پانی پیندیاں نیں، گاواں گوواں وی بنھدے آں ایہناں نوں تے ہونے آں ویہلے، فیر ایہناں نوں 2 وجے کڈھاں گے باہر ہن۔ لو جی، 2 وجے the time ہو گیا تے پٹھے پاؤن لگے آں۔ ڈنگر ہن آواز مارن ڈئے نیں تے چاچے نے کڈھ لئیاں نیں مجھاں تے ساڈی جیہڑی ڈیوٹی آ اوہی پاؤنے آ پٹھے۔ چھوٹے بھراواں نوں اٹھایا، اوہ وی اٹھ پیندے آ تے چل کے پاؤنے آں آپاں ہن پٹھے۔ تے کیونکہ فیر چوائی دا وی ٹائم ہو جانا تے اوہناں نوں اٹھا کے ہن پا لئیے پہلے پٹھے، فیر اگے جی ٹورا ودھاؤنے آں۔ لو جی، پٹھے پاؤن لگے آں۔ ڈریس کر لئی اج چینج، تے تاکہ پچھے توڑی شوڑی نہ پوے، تاں کر کے ڈریس کیتی چینج۔ چل۔ چلو جی، چلو جی۔ جیکٹ پا تے بیٹھا پر پسینو پسین ہو گیا۔ لو جی، اندر پٹھے پینے ہن۔ گرمی نال بس ہوئی پئی۔ رہیا نہ۔ لو جی، پٹھے پے گئے نیں، ہو گئے آں ویہلے تے پسینو پسین ہو گئے آں۔ لو جی، اچانک موسم ہو گیا خراب تے مجھاں چھڈ لئیاں سی ہٹا کے پچھے تے کرن لگیا چوائی شروع۔ بندے بالٹی بولٹی پھڑ آئے نیں، بھانڈے وی رکھ لئے نیں۔ سو کردے آں چوائی شروع، دُدھ وی آؤن والا تے دوا دو کریے چوائی، فیر پٹھے وڈھن وی جانا۔ موسم خراب ہو گیا۔ ایہہ کی ہو گیا؟ ایہہ کی ہو گیا؟ لے، ایہہ کردا کی اے؟ نہیں، کیتا کی جے؟
مٹھا پایا ایہنے۔
ਲਵਾਉਣ ਤੁੰਨਿਆ ਮੂੰਹ 'ਚ। ਵਿਹਲੇ ਵੁਹਲੇ ਹੋ ਕੇ ਜਨਾਬ ਤੇ ਆ ਗਏ ਹੁਣ ਪੱਠਿਆਂ ਨੂੰ। ਮਾਸ਼ਾਅੱਲਾ ਹਵਾ ਵੀ ਬੜੀ ਸੋਹਣੀ ਚੱਲਣ ਡਈ ਆ। ਸੋ ਚਲੋ ਇਹਦਾ ਫਾਇਦਾ ਚੁੱਕ ਕੇ ਤੇ ਪੱਠੇ ਪੁੱਠੇ ਅਸੀਂ ਵੱਢ ਲੈਨੇ ਠੰਡੇ ਠੰਡੇ ਈ ਅੱਜ। ਮਾਸ਼ਾਅੱਲਾ ਅੱਲਾਹ ਪਾਕ ਦਾ ਅਹਿਸਾਨ ਹੋ ਗਿਆ ਕਿ ਜਿਹੜਾ ਨਾ ਹਵਾ ਚੱਲ ਪਈ। ਕੱਦੂ ਜਿਹੜੇ ਲਾਏ ਸੀ, ਵੱਲਾਂ ਤੇ ਹਲੇ ਹਰੀਆਂ ਹੈ। ਜੇ ਇੱਕ ਤੇ ਗਈ ਸੁੱਕ, ਇੱਕ ਆਹ ਲੱਗੀ ਆ, ਇਹ ਜਿਹੜੀ ਉਦੋਂ ਪਹਿਲੇ ਲਾਈਆਂ ਸੀ, ਮਾਸ਼ਾਅੱਲਾ ਤੁਰ ਪਈਆਂ ਨੇ। ਸੋ ਵੱਢ ਲਈਏ, ਵੱਢ ਕੇ ਤੇ ਟਾਈਮ ਨਾਲ ਹੋਈਏ ਵਿਹਲੇ। ਲਓ ਜੀ, ਪੱਠੇ ਵੱਢ ਕੇ ਲੱਦ ਵੀ ਲਏ ਨੇ, ਹੋ ਗਏ ਆਂ ਵਿਹਲੇ। ਚੱਲਨੇ ਆਂ ਹੁਣ ਡੇਰੇ ਤੇ, ਮੱਝਾਂ ਨੂੰ ਪਾਣੀ ਡਾਹ ਕੇ ਤੇ ਉਹਨਾਂ ਨੂੰ ਕਰੀਏ ਅੰਦਰ ਪੱਠੇ ਪੁੱਠੇ ਪਾ ਕੇ ਤੇ ਆਪਾਂ ਨਹਾਈਏ ਧੋਈਏ, ਵਿਹਲੇ ਹੋਈਏ। ਗਰਮੀ ਨਾਲ ਭਾਜੀ ਮੱਤ ਵੱਜ ਗਈ। ਸੋ ਚੱਲਦੇ ਆਂ ਡੇਰੇ ਤੇ, ਆਵਦਾ ਕੰਮ ਸਾਂਭ ਲਈਏ। ਤੋਰੋ ਯਾਰ ਟਰੈਕਟਰ ਤੋਰੋ।
ਆ ਪਾਪਾ ਆ ਗਿਆ।
ਤੋਰੋ ਯਾਰ ਤੋਰੋ।
ਚਲੀਏ।
ਤੋਰੋ, ਅੱਲਾ ਨੂੰ ਯਾਦ ਕਰਕੇ ਚਲੀਏ। ਲਓ ਜੀ, ਬੰਦੇ ਦਾ ਕੰਮ ਵੇਖੋ ਯਾਰ, ਸੱਟ ਲਵਾਉਣੀ ਹੂੰ, ਸੱਟ ਲਵਾਉਣੀ ਹੂੰ, ਹੈਂ? ਇੱਥੇ ਕੀ ਆ? ਚੱਲ ਚੱਲ, ਤੋਰ ਤੋਰ। ਇੱਧਰ ਚੱਲ। ਚੱਲ ਵੀ ਫੜਾ ਦੇ ਮੈਨੂੰ ਜੀ। ਲਓ ਜੀ, ਪੱਠੇ ਪੁੱਠੇ ਪਾ ਕੇ ਮਾਲ ਡੰਗਰ ਕਰਤਾ ਅੰਦਰ, ਬੰਨ੍ਹ ਦੇ ਇਹਨੂੰ ਇੱਥੇ। ਤੇ ਲਓ ਜੀ, ਕਰਦੇ ਆਂ ਆਪਾਂ ਵਲੌਗ ਦਾ ਇੱਥੇ ਐਂਡ, ਨਹਾ ਧੋ ਲਈਏ ਜਾ ਕੇ। ਸੋ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।